ਨੇ ਪਿੰਡ 'ਚ ਜੀ ਵਿਆਹ ਕਰਵਾ ਲਿਆ। ਗੁਰਜੋਤ ਮੁੰਡੇ ਦਾ ਨਾਮ ਹੈ ਜੀ। ਇਸ ਦਾ ਜੀ ਬਹੁਤ ਟਾਈਮ ਰੌਲਾ ਚੱਲ ਰਿਹਾ ਸੀ। ਪਰਿਵਾਰ ਨੇ ਬਹੁਤ ਮਤਲਬ ਸਮਝਾਇਆ ਵੀ ਪਿੰਡ 'ਚ ਇਹ ਨਹੀਂ ਹੋ ਸਕਦਾ, ਜੇ ਹੋਰ ਕਿਤੇ ਹੁੰਦਾ ਅਸੀਂ ਕਰ ਦਿੰਨੇ ਆ, ਪਰ ਕੁੜੀ ਨਹੀਂ ਮੰਨੀ ਨਾ ਮੁੰਡਾ। ਤੇ ਅਸੀਂ ਉਹਨਾਂ ਦੇ ਘਰ ਵੀ ਗਏ ਮੁੰਡੇ ਵਾਲਿਆਂ ਦੇ, ਬਹੁਤ ਮਿੰਨਤਾਂ ਕੀਤੀਆਂ, ਬਟ ਉਹਨਾਂ ਨੇ ਕੋਈ ਸਾਡੀ ਗੱਲ ਨਹੀਂ ਮੰਨੀ। ਉਹ ਖੁਦ ਆਪ ਸਹਿਮਤ ਨੇ। ਸਾਡੀ ਕੁੜੀ ਉਹਨਾਂ ਦੇ ਘਰ ਜਾਂਦੀ ਸੀ, ਉਹਦੀ ਮੰਮੀ, ਸਾਰਾ ਪਰਿਵਾਰ ਮਤਲਬ ਉਹਦੇ ਨਾਲ ਸਹਿਮਤ ਸੀ, ਘਰੇ ਬੁਲਾਉਂਦੇ ਸੀ, ਕੁੜੀ ਸਾਡੀ ਜਾਂਦੀ ਸੀ। ਉਸ ਤੋਂ ਬਾਅਦ ਇਸ ਟੈਨਸ਼ਨ ਦੇ ਵਿੱਚ ਉਹਦੀ ਮੰਮੀ ਦੀ ਡੈਥ ਹੋ ਗਈ, 10 ਸਤੰਬਰ ਨੂੰ ਡੈਥ ਹੋ ਗਈ ਤੇ ਇੱਕ ਮਹੀਨਾ ਲਗਾਤਾਰ ਉਹ ਪੀਜੀਆਈ ਰਹੇ ਨੇ, ਬਿਮਾਰ ਰਹੇ ਨੇ। ਤੇ ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ। ਉਹ ਕਾਰਨ ਵੀ ਇਹਨਾਂ ਦਾ ਪਰਿਵਾਰ ਆ ਮੁੰਡੇ ਵਾਲਿਆਂ ਦੇ ਤੇ ਖੁਦ ਸਾਡੀ ਕੁੜੀ ਵੀ ਪਤਾ ਨਹੀਂ ਕੀ ਦਿੱਤਾ ਉਹਨੇ, ਆਪਦੀ ਮੰਮੀ ਨੂੰ ਧਮਕੀਆਂ ਦਿੰਦੀ ਸੀ ਤੇ ਆਪਦੇ ਭਰਾ ਨੂੰ ਵੀ ਧਮਕੀਆਂ ਦਿੰਦੀ ਵੀ ਕੁਛ ਹੀ ਨਹੀਂ ਕਰ ਸਕਦੇ ਤੁਸੀਂ, ਸਾਨੂੰ ਵੀ ਧਮਕੀਆਂ ਦਿੰਦੀ ਸੀ ਉਹ। ਉਸ ਤੋਂ ਬਾਅਦ ਮਹੀਨਾ ਜਿਹਾ ਹੋਇਆ, ਉਸ ਤੋਂ ਬਾਅਦ ਉਹਦੇ ਪਿਤਾ ਜੀ ਦੀ ਡੈਥ ਹੋ ਗਈ। ਇਸੇ ਕਾਰਨ ਟੈਨਸ਼ਨ ਲੈ ਗਏ ਤੇ 23 ਨਵੰਬਰ ਨੂੰ ਡੈਥ ਹੋ ਗਈ ਜੀ ਉਹਨਾਂ ਦੀ। ਉਸ ਤੋਂ ਬਾਅਦ ਜੀ ਉਹਨਾਂ ਦੇ ਅਸੀਂ ਗਰੀਬੀ ਕਾਰਨ ਦੂਜੇ ਦਿਨ ਹੀ ਫੁੱਲ ਤੇ ਭੋਗ ਪਾਤਾ। ਕੁੜੀ ਨੇ ਫੁੱਲ ਪਾਉਣ ਗਿਆ, ਨਾਲ ਭੋਗ ਪੈ ਗਿਆ ਤੇ ਨਾਲ ਦੀ ਨਾਲ ਉਹਨਾਂ ਦੇ ਘਰ ਭੱਜ ਗਈ। ਤੇ ਉਸ ਤੋਂ ਬਾਅਦ ਦੂਜੇ ਦਿਨ ਜਾ ਕੇ ਜੀ ਉਹਨਾਂ ਨੇ ਹਰਦੇਵ ਸਰਪੰਚ ਦੇ ਘਰੋਂ ਮਤਲਬ ਉਹ ਕੁੜੀ ਤੋਰੀ ਆ। ਸਾਡੇ ਪਿੰਡ ਦੇ ਪੁਰਾਣੇ ਸਰਪੰਚ ਨੇ ਜੀ ਹਰਦੇਵ ਸਿੰਘ, ਤੇ ਉਹ ਖੁਦ ਸਹਿਮਤ ਨੇ। ਮੁੰਡੇ ਵਾਲੇ ਦੇ ਪਰਿਵਾਰ ਨੂੰ ਬੁਲਾਇਆ ਤੇ ਕੁੜੀ ਗਈ ਆ ਤੇ ਉਹਨਾਂ ਦੇ ਘਰੋਂ ਗਈ ਆ ਉਹ ਕੁੜੀ। ਇਹ ਸਹੀ ਗੱਲ ਨਹੀਂ ਹੈਗੀ। ਸਾਡੇ ਪਿੰਡ ਦਾ ਪਹਿਲਾ ਸਰਪੰਚ ਸੀ ਵੀ ਉਹਨਾਂ ਨੇ ਸਾਡੇ ਨਾਲ ਕਿੰਨਾ ਮਾੜਾ ਕੀਤਾ। ਖੁਦ ਉਹਨਾਂ ਨੇ ਇੰਨਾ ਨਹੀਂ ਸੋਚਿਆ ਕਿ ਉਹਦੇ ਮੰਮੀ ਦੀ ਡੈਥ ਹੋ ਗਈ ਤੇ ਉਹਦੇ ਪਿਤਾ ਜੀ ਦੀ ਡੈਥ ਹੋ ਗਈ ਤੇ ਸਾਡੇ ਨਾਲ ਨਹੀਂ ਖੜੇ ਉਹ, ਬਲਕਿ ਉਹ ਮੁੰਡੇ ਤੇ ਕੁੜੀ ਨਾਲ ਖੜੇ।
ਪਿੰਡ ਦੇ ਮੁੰਡੇ ਨੇ ਪਿੰਡ ਦੀ ਹੀ ਕੁੜੀ ਨਾਲ ਕਰਾ ਲਿਆ ਵਿਆਹ?
ਹਾਂਜੀ।
ਤੇ ਅੱਜ ਜੋ ਇਹ ਇਕੱਠ ਹੋਇਆ ਹੈਗਾ, ਤੁਸੀਂ ਪੰਚਾਇਤ ਨਾਲ ਸਹਿਮਤ ਹੋਗੇ?
ਹਾਂਜੀ, ਪੰਚਾਇਤ ਨਾਲ ਸਹਿਮਤ ਹਾਂ ਜੀ।
ਕੀ ਫੈਸਲਾ ਹੋਇਆ ਪੰਚਾਇਤ ਨੇ, ਕੀ ਫੈਸਲਾ ਕੀਤਾ?
ਪਿੰਡ 'ਚ ਬਾਹਰ ਕੱਢ ਦਿੱਤਾ ਜਾਵੇ ਜੀ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ। ਮੁੰਡੇ ਦਾ ਮਾਤਾ ਪਿਤਾ ਵੀ ਉਹਦੇ ਨਾਲ ਨੇ ਜੀ। ਪਿੰਡ 'ਚ ਉਹਦੇ ਮਾਂ ਬਾਪ ਵੀ ਨਹੀਂ ਰਹਿਣ ਦਿੱਤੇ ਜਾਣ।
ਕੋਈ ਤੁਹਾਡੇ ਪਰਿਵਾਰ ਵੱਲੋਂ ਕੋਈ ਉਹਨਾਂ ਦੇ ਖਿਲਾਫ ਕੋਈ ਕੰਪਲੇਂਟ, ਕੋਈ ਦਰਖਾਸਤ ਕੋਈ ਦਿੱਤੀ?
ਬਹੁਤ ਕੁਝ ਕੀਤਾ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਮਾੜਾ ਮੋਟਾ ਜੀ ਉਹਨਾਂ ਨੇ ਕਹਿਤਾ ਵੀ ਸੱਟਾਂ ਵੱਜੀਆਂ, ਪੀਜੀਆਈ ਆ, ਮੁੰਡਾ ਪਿੰਡ 'ਚ ਫਿਰਦਾ ਸੀ। ਬਹੁਤ ਕਿਹਾ ਵੀ ਪਿੰਡ 'ਚ ਫਿਰਦੇ ਆ, ਪਿੰਡ 'ਚ ਫਿਰਦੇ ਆ। ਤੇ ਕੱਲ ਸਾਡੇ ਗਊਸ਼ਾਲਾ ਦੇ ਵਿੱਚ ਹੀ ਅੱਗ ਚੱਲ ਰਹੀ ਸੀ, ਸਾਡੇ ਬਾਰ ਮੂਹਰ ਦੀ ਲੰਘੀ ਆ ਉਹ ਕੁੜੀ ਪਿੰਡ 'ਚ। 2 ਦਿਨ ਹੋ ਗਏ ਹੁਣ ਪਿੰਡ 'ਚ ਸ਼ਰੇਆਮ ਫਿਰ ਰਹੀ ਆ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਜੀ ਉਹ ਪਿੰਡ 'ਚ ਨਹੀਂ ਰਹਿਣ ਦਿੱਤੇ ਜਾਣ।
ਸਾਰੇ ਪਿੰਡ ਨੂੰ ਮੇਰੀ ਬੇਨਤੀ ਆ ਵੀ ਜਿਵੇਂ ਤੁਸੀਂ ਪਹਿਲਾਂ ਹੀ ਮੇਰਾ ਸਾਥ ਦਿੱਤਾ ਤੇ ਹੁਣ ਵੀ ਇਸ ਕੰਮ ਸਾਥ ਦਿਓ। ਆਪਾਂ ਵੱਧ ਚੜ ਕੇ ਆਪਾਂ ਕਰਾਂਗੇ ਵੀ ਆਪਾਂ ਪੂਰੇ ਜ਼ੋਰ ਲਾਵਾਂਗੇ ਵੀ ਬੰਦਾ ਉਹ ਪਿੰਡ 'ਚ ਨਾ ਰਹੇ ਆਪਣਾ। ਲੈ ਸਾਰੇ ਹੱਥ ਖੜੇ, ਹੱਥ ਖੜੇ ਕਰ ਦਿਓ ਸਾਰੇ ਬਈ, ਸਾਰੇ ਹੱਥ ਖੜੇ।
ਇਹ ਨਰਮਾਈ ਨਾਲ ਨਹੀਂ ਕੰਮ ਚੱਲਦਾ। ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਡੰਡੇ ਨਾਲ ਕੰਮ ਚੱਲਦਾ। ਕੋਈ ਨਹੀਂ, ਕੋਈ ਨਹੀਂ, ਕੋਈ ਕਰਾਂਗੇ। ਕੰਮ ਕਰਨਾ ਡੰਡੇ ਨਾਲ। ਕੋਈ ਨਹੀਂ, ਕੋਈ ਨਹੀਂ, ਕਰਾਂਗੇ।
ਸਰਪੰਚ ਸਾਹਿਬ ਜੇ ਕੁਰਬਾਨੀਆਂ ਦੇ ਦੇ ਦੇਣੀਆਂ ਪਾਈਆਂ ਨਾ ਧੀਆਂ ਭੈਣਾਂ ਵੀ ਸਹੀ ਕੁਰਬਾਨੀਆਂ ਵੀ ਦੇਵਾਂਗੇ। ਜੇ ਇਹ ਜਿੰਨੀਆਂ ਕੁਰਬਾਨੀਆਂ ਹੋਣਗੀਆਂ, ਉਨੀਆਂ ਕੁਰਬਾਨੀਆਂ ਦੇਵਾਂਗੇ ਕੁੜੀਆਂ ਵਾਸਤੇ ਅਸੀਂ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿੰਦੇ।
ਇਹ ਘਰੋਂ ਕੱਢੋਗੇ ਨਾ ਘਰੋਂ।
ਸਾਡਾ ਸਿੱਖ ਧਰਮ ਹੈ, ਧਰਮ ਨੂੰ ਕਾਇਮ ਰੱਖਾਂਗੇ।
ਬਸ ਠੀਕ ਹੈ, ਕੋਈ ਨਹੀਂ,
ਪਹਿਲਾਂ ਮੇਰਾ ਸੀ ਜਾਊਗਾ ਇਹ ਕੰਮ ਵਿੱਚ, ਮੈਂ ਲੱਗੂਗਾ ਮੂਹਰੇ ਜਿਹੜਾ ਤੇਰੇ ਨਾਲ, ਸਾਰਾ ਪਿੰਡ ਆਪਣੇ ਨਾਲ ਹੈ। ਜੇ ਕੰਮ ਹੋਣ ਲੱਗਿਆ ਪਰ ਕੰਮ ਨਹੀਂ ਰੁਕਣਾ ਹੈਗਾ, ਇਹਨੂੰ ਛੇਤੀ ਰੋਕ ਲਓ।
ਅਸੀਂ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਾਂਗੇ। ਸਾਰਾ ਪਿੰਡ ਸਰਪੰਚ ਸਾਹਿਬ ਨਾਲ ਹੈ। ਅਸੀਂ ਧੀਆਂ ਭੈਣਾਂ ਪਿੱਛੇ, ਸਾਡੀਆਂ ਪਹਿਲਾਂ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਹੁਣ ਵੀ ਕੁਰਬਾਨੀਆਂ ਹੋਣਗੀਆਂ। ਜਿੰਨੀਆਂ ਕੁਰਬਾਨੀਆਂ ਹੋਣਗੀਆਂ, ਉਨੀ ਕੁਰਬਾਨੀਆਂ ਦੇਵਾਂਗੇ ਅਸੀਂ। ਇਹ ਗੱਲ ਪਿੱਛੇ ਸਾਡਾ ਧਰਮ ਹੈ ਧੀ ਦਾ ਧਰਮ ਰੱਖਣਾ, ਜਿਹੜਾ ਸਭ ਤੋਂ ਵੱਡਾ ਧਰਮ ਹੈ ਇਹ ਧੀ ਦਾ ਧਰਮ।
ਪੂਰੀ ਜ਼ੋਰ ਲਾਵਾਂਗੇ, ਬੰਦਾ ਉਹ ਪਿੰਡ 'ਚ ਨਾ ਰਹੇ ਆਪਣਾ। ਲੈ ਸਾਰੇ ਹੱਥ ਖੜੇ, ਹੱਥ ਖੜੇ ਕਰ ਦਿਓ ਸਾਰੇ ਬਈ, ਸਾਰੇ ਹੱਥ ਖੜੇ। ਇਹ ਨਰਮਾਈ ਨਾਲ ਨਹੀਂ ਕੰਮ ਚੱਲਦਾ। ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਡੰਡੇ ਨਾਲ ਕੰਮ ਚੱਲਦਾ। ਕੋਈ ਨਹੀਂ, ਕੋਈ ਨਹੀਂ, ਕੋਈ ਕਰਾਂਗੇ। ਕੰਮ ਕਰਨਾ ਡੰਡੇ ਨਾਲ। ਕੋਈ ਨਹੀਂ, ਕੋਈ ਨਹੀਂ, ਕਰਾਂਗੇ।
ਸਰਪੰਚ ਸਾਹਿਬ ਜੇ ਕੁਰਬਾਨੀਆਂ ਦੇ ਦੇ ਦੇਣੀਆਂ ਪਾਈਆਂ ਨਾ ਧੀਆਂ ਭੈਣਾਂ ਵੀ ਸਹੀ ਕੁਰਬਾਨੀਆਂ ਵੀ ਦੇਵਾਂਗੇ। ਜੇ ਇਹ ਜਿੰਨੀਆਂ ਕੁਰਬਾਨੀਆਂ ਹੋਣਗੀਆਂ, ਉਨੀਆਂ ਕੁਰਬਾਨੀਆਂ ਦੇਵਾਂਗੇ ਕੁੜੀਆਂ ਵਾਸਤੇ ਅਸੀਂ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿੰਦੇ।
ਇਹ ਘਰੋਂ ਕੱਢੋਗੇ ਨਾ ਘਰੋਂ।
ਸਾਡਾ ਸਿੱਖ ਧਰਮ ਹੈ, ਧਰਮ ਨੂੰ ਕਾਇਮ ਰੱਖਾਂਗੇ।
ਬਸ ਠੀਕ ਹੈ, ਕੋਈ ਨਹੀਂ,
ਪਹਿਲਾਂ ਮੇਰਾ ਸੀ ਜਾਊਗਾ ਇਹ ਕੰਮ ਵਿੱਚ, ਮੈਂ ਲੱਗੂਗਾ ਮੂਹਰੇ ਜਿਹੜਾ ਤੇਰੇ ਨਾਲ,
ਸਾਰਾ ਪਿੰਡ ਆਪਣੇ ਨਾਲ ਹੈ। ਜੇ ਕੰਮ ਹੋਣ ਲੱਗਿਆ ਪਰ ਕੰਮ ਨਹੀਂ ਰੁਕਣਾ ਹੈਗਾ,
ਇਹਨੂੰ ਛੇਤੀ ਰੋਕ ਲਓ।
ਅਸੀਂ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਾਂਗੇ। ਸਾਰਾ ਪਿੰਡ ਸਰਪੰਚ ਸਾਹਿਬ ਨਾਲ ਹੈ। ਅਸੀਂ ਧੀਆਂ ਭੈਣਾਂ ਪਿੱਛੇ, ਸਾਡੀਆਂ ਪਹਿਲਾਂ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਹੁਣ ਵੀ ਕੁਰਬਾਨੀਆਂ ਹੋਣਗੀਆਂ। ਜਿੰਨੀਆਂ ਕੁਰਬਾਨੀਆਂ ਹੋਣਗੀਆਂ, ਉਨੀ ਕੁਰਬਾਨੀਆਂ ਦੇਵਾਂਗੇ ਅਸੀਂ। ਇਹ ਗੱਲ ਪਿੱਛੇ ਸਾਡਾ ਧਰਮ ਹੈ ਧੀ ਦਾ ਧਰਮ ਰੱਖਣਾ, ਜਿਹੜਾ ਸਭ ਤੋਂ ਵੱਡਾ ਧਰਮ।
ਪੂਰੀ ਜ਼ੋਰ ਲਾਵਾਂਗੇ, ਬੰਦਾ ਉਹ ਪਿੰਡ 'ਚ ਨਾ ਰਹੇ ਆਪਣਾ। ਲੈ ਸਾਰੇ ਹੱਥ ਖੜੇ, ਹੱਥ ਖੜੇ ਕਰ ਦਿਓ ਸਾਰੇ ਬਈ, ਸਾਰੇ ਹੱਥ ਖੜੇ। ਇਹ ਨਰਮਾਈ ਨਾਲ ਨਹੀਂ ਕੰਮ ਚੱਲਦਾ। ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਡੰਡੇ ਨਾਲ ਕੰਮ ਚੱਲਦਾ। ਕੋਈ ਨਹੀਂ, ਕੋਈ ਨਹੀਂ, ਕੋਈ ਕਰਾਂਗੇ। ਕੰਮ ਕਰਨਾ ਡੰਡੇ ਨਾਲ। ਕੋਈ ਨਹੀਂ, ਕੋਈ ਨਹੀਂ, ਕਰਾਂਗੇ।
ਸਰਪੰਚ ਸਾਹਿਬ ਜੇ ਕੁਰਬਾਨੀਆਂ ਦੇ ਦੇ ਦੇਣੀਆਂ ਪਾਈਆਂ ਨਾ ਧੀਆਂ ਭੈਣਾਂ ਵੀ ਸਹੀ ਕੁਰਬਾਨੀਆਂ ਵੀ ਦੇਵਾਂਗੇ। ਜੇ ਇਹ ਜਿੰਨੀਆਂ ਕੁਰਬਾਨੀਆਂ ਹੋਣਗੀਆਂ, ਉਨੀਆਂ ਕੁਰਬਾਨੀਆਂ ਦੇਵਾਂਗੇ ਕੁੜੀਆਂ ਵਾਸਤੇ ਅਸੀਂ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿੰਦੇ।
ਇਹ ਘਰੋਂ ਕੱਢੋਗੇ ਨਾ ਘਰੋਂ।
ਸਾਡਾ ਸਿੱਖ ਧਰਮ ਹੈ, ਧਰਮ ਨੂੰ ਕਾਇਮ ਰੱਖਾਂਗੇ।
ਬਸ ਠੀਕ ਹੈ, ਕੋਈ ਨਹੀਂ,
ਪਹਿਲਾਂ ਮੇਰਾ ਸੀ ਜਾਊਗਾ ਇਹ ਕੰਮ ਵਿੱਚ, ਮੈਂ ਲੱਗੂਗਾ ਮੂਹਰੇ ਜਿਹੜਾ ਤੇਰੇ ਨਾਲ,
ਸਾਰਾ ਪਿੰਡ ਆਪਣੇ ਨਾਲ ਹੈ। ਜੇ ਕੰਮ ਹੋਣ ਲੱਗਿਆ ਪਰ ਕੰਮ ਨਹੀਂ ਰੁਕਣਾ ਹੈਗਾ,
ਇਹਨੂੰ ਛੇਤੀ ਰੋਕ ਲਓ।
ਅਸੀਂ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਾਂਗੇ। ਸਾਰਾ ਪਿੰਡ ਸਰਪੰਚ ਸਾਹਿਬ ਨਾਲ ਹੈ। ਅਸੀਂ ਧੀਆਂ ਭੈਣਾਂ ਪਿੱਛੇ, ਸਾਡੀਆਂ ਪਹਿਲਾਂ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਹੁਣ ਵੀ ਕੁਰਬਾਨੀਆਂ ਹੋਣਗੀਆਂ। ਜਿੰਨੀਆਂ ਕੁਰਬਾਨੀਆਂ ਹੋਣਗੀਆਂ, ਉਨੀ ਕੁਰਬਾਨੀਆਂ ਦੇਵਾਂਗੇ ਅਸੀਂ। ਇਹ ਗੱਲ ਪਿੱਛੇ ਸਾਡਾ ਧਰਮ ਹੈ ਧੀ ਦਾ ਧਰਮ ਰੱਖਣਾ, ਜਿਹੜਾ ਸਭ ਤੋਂ ਵੱਡਾ ਧਰਮ।
ਪੂਰੀ ਜ਼ੋਰ ਲਾਵਾਂਗੇ, ਬੰਦਾ ਉਹ ਪਿੰਡ 'ਚ ਨਾ ਰਹੇ ਆਪਣਾ। ਲੈ ਸਾਰੇ ਹੱਥ ਖੜੇ, ਹੱਥ ਖੜੇ ਕਰ ਦਿਓ ਸਾਰੇ ਬਈ, ਸਾਰੇ ਹੱਥ ਖੜੇ।
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਕਰਾਂਗੇ।
ਸਰਪੰਚ ਸਾਹਿਬ ਜੇ ਕੁਰਬਾਨੀਆਂ ਦੇ ਦੇ ਦੇਣੀਆਂ ਪਾਈਆਂ ਧੀਆਂ ਭੈਣਾਂ ਵੀ ਸਹੀ ਕੁਰਬਾਨੀਆਂ ਵੀ ਦੇਵਾਂਗੇ।
ਕੋਈ ਨਹੀਂ, ਕੋਈ ਨਹੀਂ, ਕਰਾਂਗੇ।
ਜੇ ਇਹ ਜੇ ਕੰਮ ਜਿੰਨੀਆਂ ਕੁਰਬਾਨੀਆਂ ਹੋਣਗੀਆਂ, ਉਨੀਆਂ ਕੁਰਬਾਨੀਆਂ ਦੇਵਾਂਗੇ ਕੁੜੀਆਂ ਵਾਸਤੇ ਅਸੀਂ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿੰਦੇ। ਸਾਡਾ ਸਿੱਖ ਧਰਮ ਹੈ, ਅਸੀਂ ਆਪਣੇ ਧਰਮ ਨੂੰ ਕਾਇਮ ਰੱਖਾਂਗੇ।
ਬਸ ਠੀਕ ਹੈ, ਕੋਈ ਨਹੀਂ, ਕੋਈ
ਪਹਿਲਾਂ ਮੇਰਾ ਸੀਸ ਜਾਊਗਾ ਇਹ ਕੰਮ ਵਿੱਚ, ਮੈਂ ਲੱਗੂਗਾ ਮੂਹਰੇ ਜਿਹੜਾ ਤੇਰੇ ਨਾਲ, ਸਾਰਾ ਪਿੰਡ ਆਪਣੇ ਨਾਲ ਹੈ। ਜੇ ਕੰਮ ਹੋਣ ਲੱਗਿਆ ਪਰ ਕੰਮ ਨਹੀਂ ਰੁਕਣਾ ਹੈਗਾ, ਇਹਨੂੰ ਛੇਤੀ ਰੋਕ ਲਓ।
ਅਸੀਂ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਾਂਗੇ। ਸਾਰਾ ਪਿੰਡ ਸਰਪੰਚ ਸਾਹਿਬ ਨਾਲ ਹੈ। ਅਸੀਂ ਧੀਆਂ ਭੈਣਾਂ ਪਿੱਛੇ, ਸਾਡੀਆਂ ਪਹਿਲਾਂ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਹੁਣ ਵੀ ਕੁਰਬਾਨੀਆਂ ਹੋਣਗੀਆਂ। ਜਿੰਨੀਆਂ ਕੁਰਬਾਨੀਆਂ ਹੋਣਗੀਆਂ, ਉਨੀ ਕੁਰਬਾਨੀਆਂ ਦੇਵਾਂਗੇ ਅਸੀਂ। ਇਹ ਗੱਲ ਪਿੱਛੇ ਸਾਡਾ ਧਰਮ ਹੈ ਧੀ ਦਾ ਧਰਮ ਰੱਖਣਾ, ਜਿਹੜਾ ਸਭ ਤੋਂ ਵੱਡਾ ਧਰਮ।
ਪੂਰੀ ਜ਼ੋਰ ਲਾਵਾਂਗੇ, ਬੰਦਾ ਉਹ ਪਿੰਡ 'ਚ ਨਾ ਰਹੇ ਆਪਣਾ। ਲੈ ਸਾਰੇ ਹੱਥ ਖੜੇ, ਹੱਥ ਖੜੇ ਕਰ ਦਿਓ ਸਾਰੇ ਬਈ, ਸਾਰੇ ਹੱਥ ਖੜੇ। ਹਾਂਜੀ।
ਇਹ ਨਰਮਾਈ ਨਾਲ ਨਹੀਂ ਕੰਮ ਚੱਲਦਾ।
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਕਰਾਂਗੇ।
ਡੰਡੇ ਨਾਲ ਕੰਮ ਚੱਲਦਾ। ਕੰਮ ਕਰਨਾ ਡੰਡੇ ਨਾਲ।
ਕੋਈ ਨਹੀਂ, ਕੋਈ ਨਹੀਂ, ਕਰਾਂਗੇ।
ਸਰਪੰਚ ਸਾਹਿਬ ਜੇ ਕੁਰਬਾਨੀਆਂ ਦੇ ਦੇ ਦੇਣੀਆਂ ਪਾਈਆਂ ਧੀਆਂ ਭੈਣਾਂ ਵੀ ਸਹੀ ਕੁਰਬਾਨੀਆਂ ਵੀ ਦੇਵਾਂਗੇ। ਜੇ ਇਹ ਜੇ ਕੰਮ ਜਿੰਨੀਆਂ ਕੁਰਬਾਨੀਆਂ ਹੋਣਗੀਆਂ, ਉਨੀਆਂ ਕੁਰਬਾਨੀਆਂ ਦੇਵਾਂਗੇ ਕੁੜੀਆਂ ਵਾਸਤੇ ਅਸੀਂ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿੰਦੇ।
ਇਹ ਘਰੋਂ ਕੱਢੋਗੇ ਨਾ ਘਰੋਂ।
ਸਾਡਾ ਸਿੱਖ ਧਰਮ ਹੈ, ਅਸੀਂ ਆਪਣੇ ਧਰਮ ਨੂੰ ਕਾਇਮ ਰੱਖਾਂਗੇ।
ਬਸ ਠੀਕ ਹੈ, ਕੋਈ ਨਹੀਂ, ਕੋਈ
ਪਹਿਲਾਂ ਮੇਰਾ ਸੀਸ ਜਾਊਗਾ ਇਹ ਕੰਮ ਵਿੱਚ, ਮੈਂ ਲੱਗੂਗਾ ਮੂਹਰੇ ਜਿਹੜਾ ਤੇਰੇ ਨਾਲ, ਸਾਰਾ ਪਿੰਡ ਆਪਣੇ ਨਾਲ ਹੈ। ਜੇ ਕੰਮ ਹੋਣ ਲੱਗਿਆ ਪਰ ਕੰਮ ਨਹੀਂ ਰੁਕਣਾ ਹੈਗਾ, ਇਹਨੂੰ ਛੇਤੀ ਰੋਕ ਲਓ।
ਅਸੀਂ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਾਂਗੇ। ਸਾਰਾ ਪਿੰਡ ਸਰਪੰਚ ਸਾਹਿਬ ਨਾਲ ਹੈ। ਅਸੀਂ ਧੀਆਂ ਭੈਣਾਂ ਪਿੱਛੇ, ਸਾਡੀਆਂ ਪਹਿਲਾਂ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਹੁਣ ਵੀ ਕੁਰਬਾਨੀਆਂ ਹੋਣਗੀਆਂ। ਜਿੰਨੀਆਂ ਕੁਰਬਾਨੀਆਂ ਹੋਣਗੀਆਂ, ਉਨੀ ਕੁਰਬਾਨੀਆਂ ਦੇਵਾਂਗੇ ਅਸੀਂ। ਇਹ ਗੱਲ ਪਿੱਛੇ ਸਾਡਾ ਧਰਮ ਹੈ ਧੀ ਦਾ ਧਰਮ ਰੱਖਣਾ, ਜਿਹੜਾ ਸਭ ਤੋਂ ਵੱਡਾ ਧਰਮ।
ਪੂਰੀ ਜ਼ੋਰ ਲਾਵਾਂਗੇ, ਬੰਦਾ ਉਹ ਪਿੰਡ 'ਚ ਨਾ ਰਹੇ ਆਪਣਾ। ਲੈ ਸਾਰੇ ਹੱਥ ਖੜੇ, ਹੱਥ ਖੜੇ ਕਰ ਦਿਓ ਸਾਰੇ ਬਈ, ਸਾਰੇ ਹੱਥ ਖੜੇ। ਹਾਂਜੀ।
ਇਹ ਨਰਮਾਈ ਨਾਲ ਨਹੀਂ ਕੰਮ ਚੱਲਦਾ।
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਕਰਾਂਗੇ।
ਡੰਡੇ ਨਾਲ ਕੰਮ ਚੱਲਦਾ। ਕੰਮ ਕਰਨਾ ਡੰਡੇ ਨਾਲ।
ਕੋਈ ਨਹੀਂ, ਕੋਈ ਨਹੀਂ, ਕਰਾਂਗੇ।
ਸਰਪੰਚ ਸਾਹਿਬ ਜੇ ਕੁਰਬਾਨੀਆਂ ਦੇ ਦੇ ਦੇਣੀਆਂ ਪਾਈਆਂ ਧੀਆਂ ਭੈਣਾਂ ਵੀ ਸਹੀ ਕੁਰਬਾਨੀਆਂ ਵੀ ਦੇਵਾਂਗੇ। ਜੇ ਇਹ ਜੇ ਕੰਮ ਜਿੰਨੀਆਂ ਕੁਰਬਾਨੀਆਂ ਹੋਣਗੀਆਂ, ਉਨੀਆਂ ਕੁਰਬਾਨੀਆਂ ਦੇਵਾਂਗੇ ਕੁੜੀਆਂ ਵਾਸਤੇ ਅਸੀਂ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿੰਦੇ।
ਇਹ ਘਰੋਂ ਕੱਢੋਗੇ ਨਾ ਘਰੋਂ।
ਸਾਡਾ ਸਿੱਖ ਧਰਮ ਹੈ, ਅਸੀਂ ਆਪਣੇ ਧਰਮ ਨੂੰ ਕਾਇਮ ਰੱਖਾਂਗੇ।
ਬਸ ਠੀਕ ਹੈ, ਕੋਈ ਨਹੀਂ, ਕੋਈ
ਪਹਿਲਾਂ ਮੇਰਾ ਸੀਸ ਜਾਊਗਾ ਇਹ ਕੰਮ ਵਿੱਚ, ਮੈਂ ਲੱਗੂਗਾ ਮੂਹਰੇ ਜਿਹੜਾ ਤੇਰੇ ਨਾਲ, ਸਾਰਾ ਪਿੰਡ ਆਪਣੇ ਨਾਲ ਹੈ। ਜੇ ਕੰਮ ਹੋਣ ਲੱਗਿਆ ਪਰ ਕੰਮ ਨਹੀਂ ਰੁਕਣਾ ਹੈਗਾ, ਇਹਨੂੰ ਛੇਤੀ ਰੋਕ ਲਓ।
ਅਸੀਂ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਾਂਗੇ। ਸਾਰਾ ਪਿੰਡ ਸਰਪੰਚ ਸਾਹਿਬ ਨਾਲ ਹੈ। ਅਸੀਂ ਧੀਆਂ ਭੈਣਾਂ ਪਿੱਛੇ, ਸਾਡੀਆਂ ਪਹਿਲਾਂ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਹੁਣ ਵੀ ਕੁਰਬਾਨੀਆਂ ਹੋਣਗੀਆਂ। ਜਿੰਨੀਆਂ ਕੁਰਬਾਨੀਆਂ ਹੋਣਗੀਆਂ, ਉਨੀ ਕੁਰਬਾਨੀਆਂ ਦੇਵਾਂਗੇ ਅਸੀਂ। ਇਹ ਗੱਲ ਪਿੱਛੇ ਸਾਡਾ ਧਰਮ ਹੈ ਧੀ ਦਾ ਧਰਮ ਰੱਖਣਾ, ਜਿਹੜਾ ਸਭ ਤੋਂ ਵੱਡਾ ਧਰਮ।
ਪੂਰੀ ਜ਼ੋਰ ਲਾਵਾਂਗੇ, ਬੰਦਾ ਉਹ ਪਿੰਡ 'ਚ ਨਾ ਰਹੇ ਆਪਣਾ। ਲੈ ਸਾਰੇ ਹੱਥ ਖੜੇ, ਹੱਥ ਖੜੇ ਕਰ ਦਿਓ ਸਾਰੇ ਬਈ, ਸਾਰੇ ਹੱਥ ਖੜੇ। ਹਾਂਜੀ।
ਇਹ ਨਰਮਾਈ ਨਾਲ ਨਹੀਂ ਕੰਮ ਚੱਲਦਾ। ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਡੰਡੇ ਨਾਲ ਕੰਮ ਚੱਲਦਾ। ਕੋਈ ਨਹੀਂ, ਕੋਈ ਨਹੀਂ, ਕੋਈ ਕਰਾਂਗੇ। ਕੰਮ ਕਰਨਾ ਡੰਡੇ ਨਾਲ। ਕੋਈ ਨਹੀਂ, ਕੋਈ ਨਹੀਂ, ਕਰਾਂਗੇ।
ਸਰਪੰਚ ਸਾਹਿਬ ਜੇ ਕੁਰਬਾਨੀਆਂ ਦੇ ਦੇ ਦੇਣੀਆਂ ਪਾਈਆਂ ਨਾ ਤੀਆਂ ਪੈਣਾ ਵੀ ਸਹੀ ਕੁਰਬਾਨੀਆਂ ਵੀ ਦੇਵਾਂਗੇ। ਜੇ ਇਹ ਜੇ ਕੰਮ ਜਿੰਨੀਆਂ ਕੁਰਬਾਨੀਆਂ ਹੋਣਗੀਆਂ ਉਨੀਆਂ ਕੁਰਬਾਨੀਆਂ ਦੇਵਾਂਗੇ ਕੁੜੀਆਂ ਵਾਸਤੇ ਅਸੀਂ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿੰਦੇ।
ਇਹ ਘਰੋਂ ਕੱਢੋ ਇਹਨਾਂ ਘਰੋਂ।
ਸਾਡਾ ਸਿੱਖ ਧਰਮ ਹੈ, ਅਸੀਂ ਆਪਣੇ ਧਰਮ ਨੂੰ ਕਾਇਮ ਰੱਖਾਂਗੇ।
ਬਸ ਠੀਕ ਹੈ, ਕੋਈ ਨਹੀਂ, ਕੋਈ
ਪਹਿਲਾਂ ਮੇਰਾ ਸੀ ਜਾਊਗਾ ਇਹ ਕੰਮ ਵਿੱਚ, ਮੈਂ ਲੱਗੂਗਾ ਮੂਹਰੇ ਜਿਹੜਾ ਤੇਰੇ ਨਾਲ, ਸਾਰਾ ਪਿੰਡ ਆਪਣੇ ਨਾਲ ਹੈ। ਜੇ ਕੰਮ ਹੋਣ ਲੱਗਾ ਪਰ ਉਹ ਕੰਮ ਨਹੀਂ ਰੁਕਣਾ ਹੈਗਾ, ਇਹਨੂੰ ਛੇਤੀ ਰੋਕ ਲਓ।
ਅਸੀਂ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਾਂਗੇ। ਸਾਰਾ ਪਿੰਡ ਸਰਪੰਚ ਸਾਹਿਬ ਨਾਲ ਹੈ। ਅਸੀਂ ਧੀਆਂ ਭੈਣਾਂ ਪਿੱਛੇ, ਸਾਡੀਆਂ ਪਹਿਲਾਂ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਹੁਣ ਵੀ ਕੁਰਬਾਨੀਆਂ ਹੋਣਗੀਆਂ। ਜਿੰਨੀਆਂ ਕੁਰਬਾਨੀਆਂ ਹੋਣਗੀਆਂ ਉਨੀ ਕੁਰਬਾਨੀਆਂ ਦੇਵਾਂਗੇ ਅਸੀਂ। ਇਹ ਗੱਲ ਪਿੱਛੇ ਸਾਡਾ ਧਰਮ ਹੈ, ਧੀ ਦਾ ਧਰਮ ਰੱਖਣਾ ਜਿਹੜਾ ਸਭ ਤੋਂ ਵੱਡਾ ਧਰਮ।
ਪੂਰੀ ਜ਼ੋਰ ਲਾਵਾਂਗੇ, ਬੰਦਾ ਉਹ ਪਿੰਡ 'ਚ ਨਾ ਰਹੇ ਆਪਣਾ। ਲੈ ਸਾਰੇ ਹੱਥ ਖੜੇ, ਹੱਥ ਖੜੇ ਕਰ ਦਿਓ ਸਾਰੇ ਬਈ, ਸਾਰੇ ਹੱਥ ਖੜੇ। ਹਾਂਜੀ। ਇਹ ਨਰਮਾਈ ਨਾਲ ਨਹੀਂ ਕੰਮ ਚੱਲਦਾ। ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਡੰਡੇ ਨਾਲ ਕੰਮ ਚੱਲਦਾ। ਕੋਈ ਨਹੀਂ, ਕੋਈ ਨਹੀਂ, ਕੋਈ ਕਰਾਂਗੇ। ਕੰਮ ਕਰਨਾ ਡੰਡੇ ਨਾਲ। ਕੋਈ ਨਹੀਂ, ਕੋਈ ਨਹੀਂ, ਕਰਾਂਗੇ।
ਸਰਪੰਚ ਸਾਹਿਬ ਜੇ ਕੁਰਬਾਨੀਆਂ ਦੇ ਦੇ ਦੇਣੀਆਂ ਪਾਈਆਂ ਨਾ ਤੀਆਂ ਪੈਣਾ ਵੀ ਸਹੀ ਕੁਰਬਾਨੀਆਂ ਵੀ ਦੇਵਾਂਗੇ। ਜੇ ਇਹ ਜੇ ਕੰਮ ਜਿੰਨੀਆਂ ਕੁਰਬਾਨੀਆਂ ਹੋਣਗੀਆਂ ਉਨੀਆਂ ਕੁਰਬਾਨੀਆਂ ਦੇਵਾਂਗੇ ਕੁੜੀਆਂ ਵਾਸਤੇ ਅਸੀਂ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿੰਦੇ।
ਇਹ ਘਰੋਂ ਕੱਢੋ ਇਹਨਾਂ ਘਰੋਂ।
ਸਾਡਾ ਸਿੱਖ ਧਰਮ ਹੈ, ਅਸੀਂ ਆਪਣੇ ਧਰਮ ਨੂੰ ਕਾਇਮ ਰੱਖਾਂਗੇ।
ਬਸ ਠੀਕ ਹੈ, ਕੋਈ ਨਹੀਂ, ਕੋਈ
ਪਹਿਲਾਂ ਮੇਰਾ ਸੀ ਜਾਊਗਾ ਇਹ ਕੰਮ ਵਿੱਚ, ਮੈਂ ਲੱਗੂਗਾ ਮੂਹਰੇ ਜਿਹੜਾ ਤੇਰੇ ਨਾਲ, ਸਾਰਾ ਪਿੰਡ ਆਪਣੇ ਨਾਲ ਹੈ। ਜੇ ਕੰਮ ਹੋਣ ਲੱਗਾ ਪਰ ਉਹ ਕੰਮ ਨਹੀਂ ਰੁਕਣਾ ਹੈਗਾ, ਇਹਨੂੰ ਛੇਤੀ ਰੋਕ ਲਓ।
ਅਸੀਂ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਾਂਗੇ। ਸਾਰਾ ਪਿੰਡ ਸਰਪੰਚ ਸਾਹਿਬ ਨਾਲ ਹੈ। ਅਸੀਂ ਧੀਆਂ ਭੈਣਾਂ ਪਿੱਛੇ, ਸਾਡੀਆਂ ਪਹਿਲਾਂ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਹੁਣ ਵੀ ਕੁਰਬਾਨੀਆਂ ਹੋਣਗੀਆਂ। ਜਿੰਨੀਆਂ ਕੁਰਬਾਨੀਆਂ ਹੋਣਗੀਆਂ ਉਨੀ ਕੁਰਬਾਨੀਆਂ ਦੇਵਾਂਗੇ ਅਸੀਂ। ਇਹ ਗੱਲ ਪਿੱਛੇ ਸਾਡਾ ਧਰਮ ਹੈ, ਧੀ ਦਾ ਧਰਮ ਰੱਖਣਾ ਜਿਹੜਾ ਸਭ ਤੋਂ ਵੱਡਾ ਧਰਮ।
ਪੂਰੀ ਜ਼ੋਰ ਲਾਵਾਂਗੇ, ਬੰਦਾ ਉਹ ਪਿੰਡ 'ਚ ਨਾ ਰਹੇ ਆਪਣਾ। ਲੈ ਸਾਰੇ ਹੱਥ ਖੜੇ, ਹੱਥ ਖੜੇ ਕਰ ਦਿਓ ਸਾਰੇ ਬਈ, ਸਾਰੇ ਹੱਥ ਖੜੇ। ਹਾਂਜੀ। ਇਹ ਨਰਮਾਈ ਨਾਲ ਨਹੀਂ ਕੰਮ ਚੱਲਦਾ। ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਡੰਡੇ ਨਾਲ ਕੰਮ ਚੱਲਦਾ। ਕੋਈ ਨਹੀਂ, ਕੋਈ ਨਹੀਂ, ਕੋਈ ਕਰਾਂਗੇ। ਕੰਮ ਕਰਨਾ ਡੰਡੇ ਨਾਲ। ਕੋਈ ਨਹੀਂ, ਕੋਈ ਨਹੀਂ, ਕਰਾਂਗੇ।
ਸਰਪੰਚ ਸਾਹਿਬ ਜੇ ਕੁਰਬਾਨੀਆਂ ਦੇ ਦੇ ਦੇਣੀਆਂ ਪਾਈਆਂ ਨਾ ਤੀਆਂ ਪੈਣਾ ਵੀ ਸਹੀ ਕੁਰਬਾਨੀਆਂ ਵੀ ਦੇਵਾਂਗੇ। ਜੇ ਇਹ ਜੇ ਕੰਮ ਜਿੰਨੀਆਂ ਕੁਰਬਾਨੀਆਂ